ਚਲੋ, ਚਲੋ। ਚਲੋ, ਚਲੋ, ਚਲੋ।
अब ये हाथ गोड़ टूट जाता है तो बच गया जा।
ਨਹੀਂ, ਨਹੀਂ, ਚੱਲ ਕਰਾਂ ਰਮੇਸ਼। ਚੱਲ, ਚੱਲ ਤੂੰ, ਕੁਛ ਨਹੀਂ ਹੁੰਦਾ। ਇਹਦਾ ਜ਼ੋਰ ਸੇ ਨਹੀਂ ਹੋਣਾ। ਏ, ਚੱਲ, ਚੱਲ, ਹਟ, ਹਟ। ਰਮੇਸ਼, ਚੱਲ, ਚੱਲ, ਚੱਲ। ਰਮੇਸ਼, ਚੱਲ ਯਾਰ, ਗਾਂਹ ਕਰਾਂ। ਮਾੜਾ ਜਿਹਾ ਪਕੜ। ਓਏ, ਓਏ।
ਭੇੜ ਕੇ ਲੱਤਾਂ ਸੁੱਟ ਦੇਣੀਆਂ।
ਗਾਂਹ ਹੋ, ਗਾਂਹ, ਡਰਦਾ ਕਿਉਂ? ਹੋ, ਹੋ ਹਮਲਾ, ਹੋ ਗਾਂਹ, ਹੋ, ਹੋ ਜਾ। ਹੋ ਜਾ, ਹੋ ਜਾ, ਹੋ ਜਾ, ਹੋ ਜਾ। ਹੋ ਜਾ, ਹੋ ਜਾ। ਹੋ ਜਾ, ਹੋ ਜਾ, ਹੋ ਜਾ। ਹਾਏ, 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 ਹਾਏ ਓਏ, ਹਾਏ ਓਏ, ਹਾਏ। ਓ ਬੱਲੇ, ਓ ਬੱਲੇ, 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 ਓ ਬੱਲੇ, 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 ਓ ਰਤਨ ਸਿਆਂ, 7 ਸਾਲਾਂ ਬਾਅਦ ਕੁਸ਼ਤੀ। ਚੱਲ ਜਾਣ ਦੇ ਯਾਰ, ਖਿੱਚ ਦੇ ਹੁਣ ਕੰਮ, ਖਿੱਚ ਦੇ ਕੰਮ, ਖਿੱਚ ਦੇ ਕੰਮ ਹੁਣ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਮੈਂ ਕਿਹਾ ਜ਼ੋਰ ਨਹੀਂ ਲਾਉਣਾ।
ਚਲੋ, ਚਲੋ, ਖਿੱਚੋ ਮਾੜਾ ਜਿਹਾ ਹੁਣ, ਮਾੜਾ ਜਿਹਾ ਖਿੱਚੋ, ਕੁਛ ਨਹੀਂ ਹੁੰਦਾ, ਮਾੜਾ ਜਿਹਾ ਖਿੱਚੋ ਸਹੀ, ਖਿੱਚੋ ਕੰਮ ਹੁਣ। ਚੱਲ, ਚੱਲ, ਰਮੇਸ਼, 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 ਮਾੜਾ ਜਿਹਾ ਕਰ।